ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿੱਚ ਹਲਕੀ ਜਿਹੀ ਬਾਰਿਸ਼ ਦੇ ਕਾਰਨ ਅੱਜ ਪੁਲ ਹੇਠਾਂ ਭਰਿਆ ਪਾਣੀ, ਪਾਣੀ ਭਰਨ ਕਾਰਨ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੋ ਗਿਆ ਔਰ ਲੰਬੀਆਂ ਲੰਬੀਆਂ ਕਤਾਰਾਂ ਨਜ਼ਰ ਆ ਰਹੀਆਂ ਸਨ। ਪਾਣੀ ਭਰਨ ਕਾਰਨ ਕਈ ਮੋਟਰਸਾਈਕਲ ਬੰਦ ਹੋਏ ਤੇ ਬਜ਼ੁਰਗਾਂ ਨੂੰ ਖਿੱਚਣ ਦੇ ਵਿੱਚ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਦੂਜੇ ਪਾਸੇ ਨਜ਼ਰ ਆਇਆ ਪ੍ਰਸ਼ਾਸਨ ਦੇ ਕਿੰਨੇ ਕੁ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ ਕਿ ਜਿਹੜਾ ਪਾਣੀ ਬਰਸਾਤ ਦਾ ਭਰ ਜਾਂਦਾ ਤੇ ਉਹਨਾਂ ਨੂੰ ਕੱਢਣ ਦੇ ਕਿੰਨੇ ਕੁ ਪੁਖਤਾ ਇੰਤਜ਼ਾਮ ਨੇ। ਆਓ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਲੋਕਾਂ ਦਾ।
ਹਾਂਜੀ, ਕੀ ਨਾਮ ਬਾਪੂ ਜੀ?
ਹਾਂ, ਤੇਜਾ ਸਿੰਘ ਜੀ।
ਕੀ ਹੋਇਆ?
ਪਾਣੀ ਖੜ ਗਿਆ, ਪਰੇਸ਼ਾਨੀ ਪਰੇਸ਼ਾਨੀ ਬਹੁਤ।
ਕਿਸ ਤਰ੍ਹਾਂ ਮੋਟਰਸਾਈਕਲ ਫਿਰ?
ਠੀਕ ਹੈ।
ਬੰਦ ਹੋ ਗਿਆ?
ਬੰਦ ਹੋ ਗਿਆ।
ਕਿੰਨਾ ਕੁ ਪਾਣੀ ਹੈ?
ਪਾਣੀ ਗੋਡੇ ਗੋਡੇ।
ਆ ਪੁਲ ਥੱਲੇ?
ਹਾਂ, ਪੁਲ ਥੱਲੇ।
ਕਿੰਨਾ ਕੁ ਜਾਮ ਲੱਗਿਆ ਹੈ?
ਜਾਮ ਵਾਹਵਾ ਲੱਗਿਆ ਪਿਆ।
ਦਿੱਕਤ ਕਿੰਨੀ ਕੁ ਆ ਰਹੀ ਹੈ ਬਾਪੂ ਜੀ?
ਬਹੁਤ ਦਿੱਕਤ ਆ ਰਹੀ ਹੈ ਬੀਬੀ ਵਾਲਿਓ, ਉਹ ਜੱਸੀ ਚੌਂਕ ਤੇ ਖੜੇ ਲੋਕ।
ਅੱਛਾ, ਬਹੁਤ ਜਾਮ ਹੈ।
ਹਾਂ।
ਅੰਦਰ ਵੀ ਵਹੀਕਲ ਬੰਦ ਹੋਏ ਪਏ ਆ?
ਹਾਂ ਹਾਂ ਹਾਂ।
ਅੰਦਰ ਖੱਡੇ ਵੀ ਹੈ?
ਖੱਡੇ ਆ, ਅੰਦਰ ਖੱਡੇ ਵੀ ਆ।
ਬਹੁਤ ਪਰੇਸ਼ਾਨ ਹੈ, ਬੜੀ ਮੁਸ਼ਕਲ ਨਾਲ ਲੰਘ ਕੇ ਆਏ ਹਾਂ, ਬੁਰਾ ਹਾਲ ਹੈ ਸਾਡਾ।
ਕਿੰਨਾ ਕੁ ਪਾਣੀ ਹੈ ਜੀ?
ਬਹੁਤ ਪਾਣੀ ਹੈ, ਡੂੰਘਾ ਡੂੰਘਾ ਪਾਣੀ ਹੈ, ਮਸਾਂ ਟੱਪ ਕੇ ਆਏ ਹਾਂ।
ਅੱਛਾ, ਤੁਸੀਂ ਫਿਰ ਪੈਦਲ ਆਏ ਉਥੋਂ?
ਹੋਰ ਤੁਰ ਕੇ ਆਏ ਹਾਂ ਉੱਥੋਂ ਅਸੀਂ।
ਸਾਹ ਸੂ ਚੜ ਗਿਆ?
ਸਾਹ ਤਾਂ ਹੁਣ ਚੜ੍ਹਿਆ ਹੀ ਤਾਂ ਦਿੱਸੀ ਜਾਂਦਾ।
ਹਾਂ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ? ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ, ਕਰੋ, ਲਾਂਘਾ ਕਰੋ ਸਾਨੂੰ।
ਦਾ ਜੀ ਜਾਮ 2-2.5 ਕਿਲੋਮੀਟਰ ਦਾ ਜਾਮ ਹੈ ਪਿੱਛੇ, ਪਾਣੀ ਦਾ ਪੁਲ ਪੂਰਾ ਫੁੱਲ ਭਰਿਆ ਖੜਾ।
ਪੁਲ ਸਾਰਾ ਭਰ ਗਿਆ ਜੀ?
ਜੀ ਹਾਂਜੀ।
ਬਰਸਾਤ ਹੋਈ ਬਹੁਤ ਬਹੁਤ ਤੇਜ਼ ਹੋਈ ਹੈ?
ਹੈ ਜੀ।
ਬਰਸਾਤ ਤੇਜ਼ ਹੋਈ ਹੈ?
ਬਰਸਾਤ ਨਾਰਮਲ ਹੈ, ਕੋਈ ਬਾਹਲੀ ਵੱਡੀ ਬਰਸਾਤ ਹੈ ਨਹੀਂ ਗੀ।
ਗੱਲ ਕਰ, ਸਰਕਾਰ ਹੀ ਆਪਣੀ ਬੜੀ ਚੰਗੀ ਆ, ਕੰਮ ਬਹੁਤ ਕਰੀ ਜਾਂਦੀ ਹਾਈ ਲੈਵਲ।
ਗੱਡੀਆਂ ਰੁਕ ਰਹੀਆਂ ਵਿੱਚ?
ਗੱਡੀਆਂ ਡੁੱਬੀ ਜਾਂਦੀਆਂ ਜੀ।
ਅੱਛਾ।
ਛੋਟੀ ਗੱਡੀ ਹੈ ਜਿਹੜੀ, ਉਹ ਟੱਪ ਨਹੀਂ ਸਕਦੀ।
ਕੋਈ ਖੱਡੇ ਵਗੈਰਾ ਵੀ ਹੈਗੇ
ਬਹੁਤ ਪਰੇਸ਼ਾਨੀ
ਹੈਂ?
ਵਿੱਚ? ਖੱਡੇ ਵਗੈਰਾ ਵੀ ਹੈਗੇ?
ਖੱਡੇ ਬਹੁਤ ਹੈ ਇਹਦੇ ਜੀ।
ਅੱਛਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਆਹ ਗੱਲ ਕਰੋ।
ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਜੀ ਵੀ ਆਪਣਾ ਹੱਲ ਹੋਣਾ ਚਾਹੀਦਾ ਹੈ ਬਈ, ਇੱਥੇ ਮੋਟਰਾਂ ਮਾਟਰਾਂ ਲੱਗਣ ਕੋਈ।
ਹਜੇ ਤਾਂ ਥੋੜੀ ਜਿਹੀ ਬਰਸਾਤ ਹੋਈ ਹੈ ਤੇ ਭਰ ਗਿਆ।
ਨਾਰਮਲ ਬਰਸਾਤ ਆ ਬਾਈ।
ਹਾਂ।
ਸਾਰਾ ਬਾਰਿਸ਼ ਹੋਈ ਹੋਊਗੀ, ਵੱਧ ਤੋਂ ਵੱਧ 2 ਮਿੰਟ ਹੋਈ ਹੋਊਗੀ।
ਹਾਂ ਹਾਂ।
ਡਰਦੇ ਡਰਦੇ ਕੱਢ ਕੇ ਲਿਆਏ ਹੋ?
ਡਰ ਕੇ ਵਾਪਸ ਗੱਡੀ ਵਾਪਸ ਲੈ ਕੇ ਆਏ ਆ ਬਾਈ ਯਾਰ ਅਸੀਂ।
ਅੱਛਾ, ਵਾਪਸ ਆ ਗਏ ਉਧਰੋਂ?
ਵਾਪਸ ਉਧਰੋਂ ਵਾਪਸ ਲੈ ਕੇ ਆਏ ਆ ਬਾਈ।
ਅੱਛਾ, ਅੱਗੇ ਜਾਣਾ ਸੀਗਾ?
ਅੱਗੇ ਅੱਗੇ ਜਾਣਾ ਸੀਗਾ, ਗੱਡੀਆਂ ਟੱਪ ਹੀ ਨਹੀਂ ਰਹੀਆਂ, ਡੁੱਬ ਰਹੀਆਂ।
ਹੁਣ 20 ਕਿਲੋਮੀਟਰ ਸਾਨੂੰ ਇਹ ਰਗਾ ਘੁੰਮ ਕੇ ਆਉਣਾ ਪਊ, ਫੇਰ ਜਾਵਾਂਗੇ।
20 ਕਿਲੋਮੀਟਰ ਅੱਗੇ ਘੁੰਮ ਕੇ ਆਵਾਂਗੇ ਹੁਣ ਅਸੀਂ।
ਲੱਗਦਾ ਇੰਤਜ਼ਾਮ ਨਾ ਕਾਫੀ ਹੈ ਪ੍ਰਸ਼ਾਸਨ ਦੇ ਇੰਤਜ਼ਾਮ?
ਬਾਈ ਆਪਾਂ ਨੂੰ ਸਰਕਾਰਾਂ ਦਾ ਪਤਾ ਲੱਗੀ ਜਾਂਦਾ।
ਕੋਈ ਡੱਕਾ ਇੰਤਜ਼ਾਮ ਨਹੀਂ, ਡੱਕਾ ਨਹੀਂ ਜੀ।
ਸਰਕਾਰਾਂ ਨੇ ਆਪਾਂ ਨੂੰ ਕੀ ਦਿੱਤਾ ਬਾਈ? ਕੱਲੀਆਂ ਪਰੇਸ਼ਾਨੀਆਂ ਦਿੱਤੀਆਂ ਇਹਨਾਂ ਨੇ। ਕੀ ਕਰਿਆ ਇਹਨਾਂ ਨੇ? ਕੁਝ ਨਹੀਂ ਕਰਿਆ।